Hello guys, I hope ਸਭ ਤੁਸੀਂ ਸਾਰੇ ਠੀਕ ਹੋ। ਅੱਜ ਆਪਾਂ ਆਏ ਆਪਣੇ ਨਾਨਕੇ ਡੇਰਾ ਬਾਬਾ ਚਰਨ ਦਾਸ ਜੀ ਮੇਲਾ ਦੇਖਣ। ਤੁਸੀਂ ਦੇਖ ਸਕਦੇ ਹੋ। ਤੇ ਮੈਂ ਖੁੱਲ ਗਏ।
ਉਹ ਤੁਹਾਨੂੰ ਇਹ ਲਾਉਂਦੀ ਸੀ।
ਖਾਣ ਦਾ ਰੱਸਾ ਪਾ ਲਵਾਂ, ਜਾਨਵਰ ਦਾ ਸੁਭਾਅ ਹੈ, ਖਿੱਚੀ ਜੀ ਲਾਈ ਜਾਣੀ, ਉਹ ਜ਼ਖਮ ਕਰ ਦੇਵੇਗਾ, ਸਮੁੰਦਰੀ ਦਾ ਰੱਸਾ ਪਾ ਦੇਵਾਂ, ਜ਼ਖਮ ਕਰ ਦੇਵੇਗਾ। ਮੁੰਜ ਦਾ ਰੱਸਾ ਤੇ ਘੋੜੀਆਂ ਨੂੰ ਪੈਣਾ ਹੀ ਨਹੀਂ। ਇਸ ਕਰਕੇ ਸਿੰਘਾਂ ਨੇ ਆਖਿਆ ਸੀ ਰੇਸ਼ਮ ਦੇ ਰੱਸੇ ਲਿਆ ਦਿੰਦੇ ਆ ਤੁਹਾਨੂੰ। ਕਹਿਣ ਲੱਗਾ ਨਹੀਂ, ਇਹਨਾਂ ਵਾਸਤੇ ਵਾਸਤੇ ਸਪੈਸ਼ਲ ਰੱਸਾ ਹੈਗਾ, ਇਹ ਮੇਰੀ ਨਜ਼ਰ 'ਚ ਹੈ, ਜੇ ਤੁਸੀਂ ਉਹ ਮੈਨੂੰ ਦੇ ਦਿਓ ਤੇ ਮੈਂ ਰੱਸੇ ਪਾਉਣ ਵਾਸਤੇ ਤਿਆਰ।
ਜੀ।
ਬਾਬਾ ਹੀ।
ਹੂੰ।
ਆਈ ਬਾਬਾ ਹੀ।
ਕਿੱਥੇ? ਗੱਡੀ 'ਚ? ਹੂੰ ਹੂੰ। ਉਹ ਆ ਗਈ। ਇੱਧਰ ਹੋ ਜਾ।
ਸੇਲ ਇੱਧਰ ਏ, ਧਿਆਨ ਕਿੱਧਰ ਏ? ਹਾਂਜੀ, ਸੇਲ ਸੇਲ ਸੇਲ।
ਜੀ। ਚੱਲ, ਉਹ ਡੇਗ ਦੇਣ ਲੱਗਾ ਸੀ।
ਤੁਸੀਂ ਘਰਾਂ ਨੂੰ ਜਾਓ, ਤੁਹਾਡਾ ਮਸਲਾ ਹੱਲ ਹੋ ਜਾਊ। ਫਿਰ ਇਹ ਘੋੜੀਆਂ ਤੁਹਾਡੇ ਖੇਤਾਂ 'ਚ ਨਹੀਂ ਚਰਨਗੀਆਂ। ਉਹਨਾਂ ਕਿਹਾ ਠੀਕ ਹੈ ਜੀ, ਰੋਕੀ ਕਰਦੇ ਰਹੇ, ਧਿਆਨ ਰੱਖਦੇ ਰਹੇ ਘੋੜੀਆਂ ਦੀ ਕੀ ਹਰਕਤ ਹੈ। ਘੋੜੀਆਂ ਸਾਰਾ ਦਿਨ ਦਾ ਚਾਰਾ ਚਰ ਕੇ ਤੇ ਦਰਖਤ ਆਮ ਖੇਤਾਂ 'ਚ ਹੁੰਦੇ ਸਨ, ਇੱਕ ਦਰਖਤ ਸੀ ਜਿਹਦੇ ਥੱਲੇ ਆਣ ਕੇ ਖਲੋ ਜਾਂਦੀਆਂ ਸਨ।
ਦੋ ਸੂਰਮੇ ਤੇ ਦੋ ਸੌ ਹੋਰ ਲੋਕ ਜਿਸ ਦਰਖਤ ਦੇ ਥੱਲੇ ਆਣ ਕੇ ਘੋੜੀਆਂ ਖਲੋਂਦੀਆਂ ਸਨ, ਉਹਦੇ ਉੱਤੇ ਚੜ੍ਹ ਗਏ। ਜਦੋਂ ਕਣਕਾਂ ਨੂੰ ਲਾ ਕੇ ਘੋੜੀਆਂ ਆਈਆਂ ਨਾ ਦਰਖਤ ਦੇ ਥੱਲੇ, ਇਹਨਾਂ ਸ਼ੇਰਾਂ ਨੇ ਛਾਲ ਮਾਰੀ ਘੋੜੀਆਂ ਉੱਤੇ, ਬਿਨਾਂ ਬਾਟਾ ਪਾਏ ਉਹਨਾਂ ਦੇ ਵਾਲਾਂ ਤੋਂ ਫੜਿਆ ਘੋੜੀਆਂ ਦੇ, ਤੇ ਚੰਗੇ ਸਵਾਰ ਸਨ ਸਾਰੇ ਦੇ ਸਾਰੇ ਗੁਰੂ ਦੀਆਂ ਫੌਜਾਂ, ਅੱਡੀ ਲਾਈ ਤੇ ਘੋੜੀਆਂ ਭਜਾ ਲਈਆਂ। ਹੁਣ ਘੋੜੀਆਂ ਰੱਖੀਆਂ ਕਿੱਥੇ ਜਾਣ? ਜਿਹਦੇ ਜਾ ਕੇ ਦਿੱਤੀਆਂ, ਜਿਹਦੇ ਘਰ ਬੰਨੀਆਂ। ਸਾਹਿਬ ਰਾਏ ਦੀ ਪੁਲਿਸ ਨਾਲ ਗੱਲ ਇੱਕ ਹੈ, ਸ਼ਾਮ ਨੂੰ ਪੈਣੀ ਤੇ ਪੁਲਿਸ ਵਾਲੇ ਨੇ ਘੋੜੀਆਂ ਫਿਰ ਖੋਹ ਲੈਣੀਆਂ, ਰਾਤ ਨੂੰ ਫੇਰ ਨਹੀਂ। ਇਹਨਾਂ ਕਿਹਾ ਕਿਸੇ ਐਸੇ ਬੰਦੇ ਕੋਲ ਜਾ ਕੇ ਵੇਖੀਆਂ ਜਾਣ ਜਿੱਥੇ ਮੂੰਹ ਨਾ ਕਰੇ ਤੇ ਲਿਆ ਨਾ ਸਕੇ।
ਆ ਜਮਾ ਕਰਾ ਦਈਏ ਬੂਟ।
ਇਹਨਾਂ ਨੇ ਘੋੜੀਆਂ ਜਾ ਕੇ ਪਟਿਆਲੇ ਸਰਦਾਰ ਆਲਾ ਸਿੰਘ ਪਟਿਆਲੇ ਵਾਲੇ ਦੇ ਕੋਲ ਵੇਚ ਦਿੱਤੀਆਂ।
ਚੱਲ
ਸਰਦਾਰ ਅਮਰ ਸਿੰਘ ਨੇ ਆਖਿਆ, ਮੇਰੇ ਲਾਗੇ ਬਾਬਾ ਤਾਰਾ ਸਿੰਘ ਦੀ ਵਾਂ ਵਾਲੇ ਮਹਾਂਪੁਰਸ਼ਾਂ ਦਾ ਡੇਰਾ ਹੈ, ਚੌਵੀ ਘੰਟੇ ਉੱਥੇ ਲੰਗਰ ਲੱਗਦਾ, ਚੌਵੀ ਘੰਟੇ। ਬਾਬਾ ਤਾਰਾ ਸਿੰਘ ਨੇ, ਬਾਬਾ ਬੰਦਾ ਸਿੰਘ ਨੇ ਮੁਹਿੰਮਾਂ ਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਹਿੱਸਾ ਲੈਣ ਤੋਂ ਬਾਅਦ ਜਦੋਂ ਬਾਬਾ ਜੀ ਸ਼ਹੀਦ ਹੋ ਗਏ, ਆਪਣੇ ਪਿੰਡ 'ਚ ਗੁਰਦੁਆਰਾ ਸਾਹਿਬ ਬਣਾ ਕੇ ਬੈਠ ਗਏ ਸਨ।
ਇੱਧਰ ਹੀ ਗੱਲਾਂ ਮੱਥਾ ਟੇਕੀ ਦਾ ਬਸ।
ਉਹ ਛੋਟਾ ਜਿਹਾ ਗੁਰਦੁਆਰਾ ਹੈ, ਨਾਲ ਲੰਗਰ ਚੱਲਣਾ, ਜੇ ਕੋਈ ਹਿੰਦੂ ਆਉਣਾ ਤੇ ਪ੍ਰਸ਼ਾਦਾ ਛਕਾਉਣਾ ਹੈ ਤੇ ਉਹਨੂੰ ਬਾਬਾ ਜੀ ਨੇ ਇੱਕ ਗੱਲ ਆਖਣੀ, ਕਹਿਣ ਲੱਗੇ ਨਾ, ਰਾਮ ਦੇ ਪਿਆਰਿਆ, ਗੱਫਾ ਪਾਣੀ ਛਕਿਆ ਰੱਬ ਦਾ ਦਿੱਤਾ ਹੈ, ਘਰ ਤੱਕ ਜਾਂਦਾ ਰਾਮ ਰਾਮ ਕਰਦਾ ਜਾਈ।
ਹੈਂ,
ਕਿਸੇ ਮੁਸਲਮਾਨ ਨੇ ਛਕ ਲੈਣਾ ਤੇ ਕਹਿਣਾ ਹੁਣ ਘਰ ਤੱਕ ਅੱਲਾ ਅੱਲਾ ਕਰਦਾ ਜਾਈ। ਅਸੀਂ ਤੇ ਗੁਰੂ ਦੀ ਗੋਦ 'ਚ ਬੈਠ ਕੇ ਵੀ ਵਾਹਿਗੁਰੂ ਵਾਹਿਗੁਰੂ ਨਹੀਂ ਕਹਿੰਦੇ, ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਕੱਢੀ ਇਹ ਚੋਂ ਦਸ ਰੁਪਏ ਕੱਢੀ, ਵੀਹ ਕੱਢ ਦੇ।
ਆ ਭੈਣਾਂ ਕਿਹੜਾ ਮੂੰਹ ਜੋੜੇ ਵੇਖ ਕੇ ਇੱਕ ਦੂਜੇ ਵੱਲ, ਇਹ ਭੈਣਾਂ ਕਹਿੰਦੀਆਂ ਮੇਰੀ ਗੱਲ ਸੁਣੇ, ਢਾਡੀ ਤੇ ਬੋਲਦਾ ਹੀ ਰਹਿੰਦਾ, ਬੜੀ ਬੜੀ ਸੁਣਿਆ ਹੈ।
ਲੈ।
ਮੇਰੀ ਸੁਣ, ਮੇਰੀ ਗੱਲ ਬੜੀ ਕੀਮਤੀ ਹੈ। ਮੈਂ ਭੈਣਾਂ ਨੂੰ ਬੇਨਤੀ ਕਰਦਾ, ਤੁਹਾਡੀ ਗੋਦ ਵਿੱਚ ਕੌਮ ਦਾ ਭਵਿੱਖ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਸਟੇਜਾਂ ਦੇ ਉਹਨਾਂ ਸ਼ਿੰਗਾਰ ਬਣਨਾ ਹੈ, ਜੇ ਤੁਸੀਂ ਚਾਹੋਗੇ। ਕਿਸੇ ਨੇ ਢਾਡੀ, ਕਿਸੇ ਨੇ ਰਾਗੀ, ਇਹ ਐਵੇਂ ਨਹੀਂ ਜੇ ਕੰਮ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਜੇ। ਕਿੰਨੇ ਤਰਲੇ ਲੈਂਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹੋ? ਕਿੰਨੇ ਘੰਟੇ ਖਲੋਂਦੇ ਹੋ? ਤੇ ਕਿੱਡੇ ਚੰਗੇ ਕਰਮ ਕੀਤੇ ਹੋਣਗੇ ਜਿਨ੍ਹਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਆਪਣੀ ਗੋਦੀ 'ਚ ਬਿਠਾ ਲਿਆ ਤੇ ਕਿਹਾ ਚਲੋ ਕੀਰਤਨ ਸੁਣਾਓ। ਕਿੰਨੇ ਚੰਗੇ ਕਰਮ ਕੀਤੇ ਪੰਜ ਸਿੰਘ ਸਾਹਿਬਾਨ ਹੋਣੇ ਗਏ ਨੇ ਜਿਹੜੇ ਚੌਰ ਸਾਹਿਬ ਦੀ ਸੇਵਾ ਕਰਦੇ ਨੇ, ਤਾਬੇ ਬੈਠਦੇ ਨੇ। ਮੈਂ ਕੋ ਬਹੁਤੀਆਂ ਰੂਹਾਂ ਤੇ ਨੇ ਮੈਨੂੰ ਲੱਗੀਆਂ ਹੋਈਆਂ ਕਿ ਮੈਂ ਕੋ ਫਰਿਸ਼ਤਾ ਆਇਆ ਹੈ। ਗੁਰੂ ਕੀ ਸਾਧੂ ਮਹਾਤਮਾ ਮਹਾਪੁਰਸ਼ ਸਾਡੇ ਵਾਸਤੇ ਸਤਿਕਾਰਯੋਗ ਹੈ। ਜਿਹੜਾ ਵੀ ਮਹਾਤਮਾ ਮਹਾਪੁਰਸ਼ਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਲਾਉਂਦਾ ਹੈ, ਜਿਹੜਾ ਆਪਣੇ ਪਿੱਛੇ ਜੋੜਦਾ, ਆਪਣੇ ਨਾਂ ਦੇ ਨਾਲ ਲਾਉਂਦਾ ਹੈ, ਸਾਡਾ ਉਹਦੇ ਨਾਲ ਕੋਈ ਸਰੋਕਾਰ ਨਹੀਂ। ਮੇਰੀ ਵੱਡੀ ਵਿਰੋਧਤਾ ਉਹਦੇ ਨਾਲ, ਮੈਂ ਨਹੀਂ ਕਦੀ ਪਰਵਾਹ ਕੀਤੀ।
ਗੁਰੂ ਨਾਨਕ ਸਾਹਿਬ ਧਰਤੀ ਦੇ ਅਵਤਾਰ ਧਾਰ ਕੇ ਆਏ ਨੇ, ਤੇਰਾਂ ਤੇਰਾਂ ਤੋਲ ਰਹੇ ਨੇ, ਸੱਚਾ ਸੌਦਾ ਕਰ ਰਹੇ ਨੇ। ਜੇ ਮੁਕਤੀ ਦੀ ਦਾਤ ਲੈਣੀ ਉਹਨਾਂ ਕੋਲੇ ਜਾ ਕੇ ਲੈ। ਉਹ ਕਹਿੰਦਾ ਮਾਤਾ ਮੈਂ ਤੇਰੀ ਸੇਵਾ ਕਰਦਾ, ਗੁਰੂ ਨਾਨਕ ਦੇ ਘਰ ਦੀ ਨਹੀਂ ਸੇਵਾ ਕੀਤੀ। ਸੇਵਾ ਮੈਂ ਤੇਰੀ ਕੀਤੀ, ਮੰਦਰ ਤੇਰੇ ਦੇ ਅੱਗੇ ਝਾੜੂ ਮੈਂ ਮਾਰਿਆ, ਮੂਰਤੀ ਤੇਰੀ ਮੈਂ ਰੋਜ਼ ਸਾਫ਼ ਕਰਦਾ ਰਿਹਾ, ਮੁਕਤੀ ਮੈਨੂੰ ਗੁਰੂ ਨਾਨਕ ਸਾਹਿਬ ਦੇਣਗੇ। ਅੱਗੋਂ ਕਾਲੀ ਮਾਤਾ ਆਪ ਕਿਹਾ, ਕਹਿੰਦੀ ਮੈਂ ਤਾਂ ਆਪ ਗੁਰੂ ਨਾਨਕ ਸਾਹਿਬ ਦੇ ਘਰ ਦੇ ਅੱਗੇ ਆਪਣੇ ਵਾਲ ਖਿਲਾਰ ਕੇ ਗੁਰੂ ਨਾਨਕ ਦੇ ਦਰ ਤੇ ਝਾੜੂ ਫੇਰਦੀ ਆ, ਮੁਕਤੀ ਦੇਣ ਵਾਲੇ ਗੁਰੂ ਨਾਨਕ ਸਾਹਿਬ ਨੇ, ਸਾਡੇ ਕੋਲੇ ਉਹ ਵਸਤੂ ਨਹੀਂ ਹੈਗੀ। ਇਤਿਹਾਸ ਪੜ੍ਹੋ, ਭਾਈ ਭਗੀਰਥ ਗੁਰੂ ਨਾਨਕ ਸਾਹਿਬ ਕੋਲੇ ਗਿਆ, ਸਤਿਗੁਰੂ ਸੱਚਾ ਸੌਦਾ ਕਰ ਰਹੇ ਸਨ, ਲੰਮੀ ਲਾਈਨ ਲੱਗੀ ਸੰਗਤ ਦੀ, ਮਹਾਰਾਜ ਨੇ ਭਾਈ ਭਗੀਰਥ ਨੂੰ ਅੱਗੇ ਸੱਦ ਲਿਆ।
ਅੱਛਾ ਚੱਲਾਂ।
ਭਾਈ ਭਗੀਰਥ ਕਹਿੰਦਾ ਮਹਾਰਾਜ ਲੰਮੀ ਲਾਈਨ ਦੇ ਵਿੱਚੋਂ ਮੈਨੂੰ ਕਿਉਂ ਅਗਾੜੀ ਸੱਦਿਆ ਜੇ? ਮਹਾਰਾਜ ਕਹਿੰਦੇ ਜੋ ਤੂੰ ਲੈਣ ਵਾਲਿਆ ਉਹ ਕਹਿੰਦਾ ਏ, ਉਹ ਦੁਨਿਆਵੀ ਚੀਜ਼ਾਂ ਲੈ ਲੈ। ਉੱਥੇ ਰੋਣਾ ਛੁੱਟ ਪਿਆ। ਕਹਿੰਦਾ ਬਾਬਾ ਨਾਨਕ ਤੂੰ ਮਨ ਦੀ ਜਾਣਦਾ। ਗੁਰੂ ਨਾਨਕ ਸਾਹਿਬ ਖਾਲਸਾ ਜੀ ਬੰਦੇ ਦੇ ਮਨ ਦੀ ਤਨ ਦੀ ਜਾਣਦਾ। ਮਹਾਂਪੁਰਸ਼ੋ ਹਾਥੀ ਆ ਅਗਾੜੀ, ਇਹਨੇ ਤੇ ਜਿੰਨਾ ਮਰਜ਼ੀ ਭਾਰ ਲੱਦ ਦਿਓ, ਟਨਾਂ ਦੇ ਟਨ ਭਾਰ ਝੱਲ ਲੈਂਦਾ, ਗੋਲੜੀ ਤਾਂ ਨਿੱਕੀ ਜਿਹੀ ਹੈ। ਬਾਬਾ ਜੀ ਹੱਸ ਪਏ, ਕਹਿੰਦੇ ਅੱਛਾ ਸਾਡੀ ਗੋਲੜੀ ਦਾ ਭਾਰ ਝੱਲ ਲੇਗਾ ਤੁਹਾਡੀ ਹਾਥੀ? ਕਹਿੰਦਾ ਹਾਂ ਮਹਾਂਪੁਰਸ਼ੋ ਜੋ ਮਰਜ਼ੀ ਉੱਤੇ ਰੱਖ ਦਿਓ। ਸਾਧੂ ਦੇ ਨਾਲ ਮਸਕਰੀ ਨਹੀਂ ਕਰੀਦੀ ਖਾਲਸਾ ਜੀ। ਜੇ ਸਾਧੂ ਰੁੱਸ ਜਾਣ ਕੁੱਲਾ ਤਾਰ ਵੀ ਦਿੰਦੇ ਜੇ, ਜੇ ਕਿਤੇ ਸਾਧੂ ਦੇ ਉਹੋ ਜਿਹੇ ਪਹਿਰੇ ਤਿਆਰ ਕਰਕੇ ਉਹੋ ਜਿਹਾ ਵਜਨ ਛੱਡ ਦੇਣ ਗਰਕ ਵੀ ਕਰ ਦਿੰਦੇ। ਸਾਧੂ ਦੇ ਅੱਗੇ ਨਿਮਰਤਾ ਹੀ ਰੱਖੀ ਦੀ ਹੈ। ਸਾਧੂ ਬਚਨ ਲਾਦਾ ਰੱਬ ਕੀ ਟਾਲ ਸਕਦਾ। ਬਾਬਾ ਜੀ ਕਹਿੰਦੇ ਵੇਖ ਫਿਰ ਤੇਰਾ ਹਾਥੀ ਸਾਡੀ ਗੋਲੜੀ ਦਾ ਕਿਵੇਂ ਭਾਰ ਝੱਲਦਾ। ਬਾਬਾ ਜੀ ਨੇ ਗੋਲੜੀ ਲਾ ਕੇ ਦਿੱਤੀ, ਉਹਨੇ ਹਾਥੀ ਤੇ ਰੱਖੀ, ਅੱਧਾ ਹਾਥੀ ਧਰਤੀ ਦੇ ਵਿੱਚ ਧੱਸਿਆ ਗਿਆ, ਖੱਟਿਆ ਗਿਆ।
ਹਾਂਜੀ।
ਹਾਥੀ ਚਾਕੜਾ ਕੱਢਣ ਲੱਗ ਪਿਆ। ਫੌਜਦਾਰ ਕਹਿੰਦਾ ਬਾਬਾ ਜੀ ਹਾਥੀ ਨੇ ਮਰ ਜਾਣਾ, ਕਿਰਪਾ ਕਰੋ। ਬਾਬਾ ਜੀ ਕਹਿੰਦੇ ਗੋਲੜੀ ਚੱਕ ਲਿਓ। ਗੋਲੜੀ ਚੱਕੀ, ਫੌਜੀਆਂ ਨੇ ਨਾਲ ਨਾਲ ਕੇ ਹਾਥੀ ਨੂੰ ਬਾਹਰ ਕੱਢਿਆ। ਬਾਬਾ ਜੀ ਗੋਲੜੀ ਦਾ ਭਾਰ ਨਹੀਂ ਚੱਕ ਸਕਦਾ।
ਮੈਨੂੰ ਇਹ ਸਮਝ ਨਹੀਂ ਲੱਗੀ ਕਹਿ ਕੀ ਦਿੱਤਾ ਉਹਨੇ।
ਕਿੰਨੇ?
ਹੈਰੀ ਨੇ। ਮੈਨੂੰ ਪਤਾ ਹੀ ਨਹੀਂ ਲੱਗਾ ਕੌਣ ਆ। ਓਏ ਮੈਨੂੰ ਪਤਾ ਹੀ ਨਹੀਂ ਲੱਗਾ ਕੌਣ ਸੀ।
ਮੰਮੀ ਮੰਮੀ ਕਹਿੰਦਾ ਰਿਹਾ ਹੁਣ।
ਹੈਂ?
ਮੰਮੀ ਮੰਮੀ
ਬਾਬਾ ਜੀ ਨੇ ਕੈਦ ਕੀਤਾ ਸੀ। ਬਾਬਾ ਜੀ ਨੇ ਬਾਦਸ਼ਾਹ ਨੂੰ ਚੜ ਗਿਆ, ਨਾ ਰੋਟੀ ਅੰਦਰ ਜਾਵੇ ਨਾ ਬਾਹਰ ਆਵੇ, ਨਾ ਖਾਧਾ ਜਾਵੇ, ਨਾ ਪੀਤਾ ਜਾਵੇ, ਨਾ ਸੋਇਆ ਜਾਵੇ। ਨਈਆ ਤਾਪ ਚੜ ਗਿਆ, ਰੋਣ ਲੱਗ ਗਿਆ ਜਾ ਕੇ ਬਾਦਸ਼ਾਹ। ਬਾਬਾ ਜੀ ਨੇ ਚਰਨੀ ਢਹਿ ਪਿਆ। ਆ ਪੁੱਛੋ ਮੈਨੂੰ ਪੁੱਛ ਲਓ। ਬਾਬਾ ਜੀ ਨੇ ਤਾਂ ਬੜੇ ਚਰਨੇ ਕਹਿਣ ਜਿੰਨਾ ਭੁੜਕਣਾ ਸੀ ਰੋਟਾ ਭੁੜਕਣਾ।
ਇਹਨੂੰ ਪਾਏ ਸਾਲਾ ਉੱਠਣ ਨਹੀਂ ਰਿਹਾ।
ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਉੱਠ ਚੱਲੇ। ਉੱਠ ਕਿਵੇਂ ਚੱਲ ਸਕਦੇ? ਗੁਰੂ ਨਾਨਕ ਰੱਬ ਦਾ ਤੇ ਸਾਡਾ ਪੁੱਤ ਆ, ਸਾਡੇ ਪੁੱਤ ਦਾ ਹੱਥ ਦਾ। ਆਜੋ ਦਸ ਦਸ ਰੁਪਏ ਪਾਈਏ, ਦਸ ਦਸ ਰੁਪਏ। ਜਦੋਂ ਬਾਬਾ ਬੁੱਢਾ ਸਾਹਿਬ ਜੀ ਸੱਚਖੰਡ ਨੂੰ ਚਲੇ ਗਏ, ਰਮਦਾਸ ਦੀ ਧਰਤੀ ਦੇ ਉੱਤੇ, ਗੁਰੂ ਹਰਗੋਬਿੰਦ ਸਾਹਿਬ ਦੇ ਨੇਤਰਾਂ ਵਿੱਚੋਂ ਸਿਰਫ ਦੋ ਵਾਰੀ ਜਲ ਆਇਆ, ਸਿਰਫ ਦੋ ਵਾਰੀ।
ਚਲੋ ਓਕੇ ਗਾਇਸ, ਦੱਸਿਓ ਫਿਰ ਕਮੈਂਟਾਂ 'ਚ ਕਿੱਦਾਂ ਲੱਗਿਆ। Channel like, share and subscribe ਕਰ ਦਿਓ। Okay, bye.